जिला गुरदासपुर के हलका डेरा बाबा नानक में गुरु नानक देव जी के चोले के मेले की शुरुआत होने के संबंध में आम आदमी पार्टी के हलका इंचार्ज पंजाब के इंडस्ट्री के चेयरमैन गुरदीप सिंह रंधावा ने अपने वर्करों और को साथ लेकर आज डेरा बाबा नानक में खुद अपने हाथों से झाड़ू पकड़कर बाजार की सफाई की। आम आदमी पार्टी पंजाब के इंडस्ट्री के चेयरमैन हलका इंचार्ज गुरदीप सिंह ने रंधावा ने कहा कि गुरु नानक देव जी के चोले के मेले की हर साल की तरह शुरुआत होती है और इस मेले में लाखों की तादाद में संगत गुरु नानक देव जी के चोले साहब के दर्शन करने के लिए आती है।
ਹਾਂਜੀ ਭਾਈ ਜੀ, ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ, ਸਾਫ਼ ਸਫਾਈ ਕਰਾ ਰਹੇ ਨੇ ਤੁਹਾਡੇ ਕੋਲ, ਤੁਹਾਨੂੰ ਕਿੱਦਾਂ ਹੈ?
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਚੋਲਾ ਸਾਹਿਬ ਮੇਲੇ ਦੀ ਵਧਾਈ ਦਿੰਦਾ। ਇਹ ਜਿਹੜੇ ਸਫਾਈ ਦਾ ਇਹ ਇੱਕ ਤਾਂ ਸਾਡੀ ਡਿਊਟੀ ਵੀ ਆ ਡਿਪਾਰਟਮੈਂਟ the, but ਅੱਜ ਅਸੀਂ ਸੇਵਾ ਦੇ ਤੌਰ ਤੇ ਆਏ ਆ ਭਾਜੀ ਦੇ ਸੱਦੇ ਤੇ। ਇਹ ਵੀ ਕਿਸੇ ਕਿਸੇ ਦੇ ਹਿੱਸੇ ਆਉਂਦੀ ਆ ਸੇਵਾ, ਹਰੇਕ ਬੰਦੇ ਦੇ ਨਹੀਂ, ਕਿਉਂਕਿ ਭਾਜੀ ਦਾ ਦਿਲ ਕੀਤਾ। ਅਸੀਂ ਪਹਿਲਾਂ ਮੀਟਿੰਗ ਕੀਤੀ ਇੱਕ ਦਿਨ, ਕਹਿੰਦੇ ਵੀ ਅਸੀਂ ਆਪਣੇ ਹੱਥਾਂ ਨਾਲ ਸੇਵਾ ਕਰੀਏ। ਸਫਾਈ ਵਾਲਿਆਂ ਨੇ ਤੇ ਕਰਨੀ ਆ, ਉਹਨਾਂ ਦੀ ਡਿਊਟੀ ਆ ਵਿਚਾਰਿਆਂ ਦੀ। ਤੇ ਅੱਜ ਉਹ ਡਰਾਈਵ ਚਲਾਈ ਆ, ਛੇ ਵਜੇ ਦੇ ਆਏ ਆ ਅਸੀਂ। ਤੇ ਸਾਡੀ ਕੋਸ਼ਿਸ਼ ਆ, ਜਿੱਦਾਂ ਸਰ ਨੇ ਦੱਸਿਆ ਆ, ਵੀ ਇੱਕ ਤਿਣਕਾ ਵੀ ਨਾ ਰਹਿ ਜੇ ਜਿਹੜਾ ਸੰਗਤ ਦੇ ਪੈਰ ਦੇ ਵਿੱਚ ਵੱਜੇ। ਪਹਿਲਾਂ ਬਾਜ਼ਾਰ ਦੀ ਡਿਵੈਲਪਮੈਂਟ ਕਰਾਤੀ ਅਸੀਂ, ਫਲੋਰ ਲਾਤਾ ਆ। ਇਹ ਦਸ ਸਾਲ ਤੋਂ ਪਹਿਲਾਂ ਸੰਗਤ ਪਰੇਸ਼ਾਨ ਹੁੰਦੀ ਸੀ ਅੱਗੇ, ਤੇ ਇਹਨਾਂ ਦੇ ਯਤਨਾਂ ਸਦਕਾ ਇਹ ਬਾਜ਼ਾਰ ਬਣ ਗਿਆ। ਤੇ ਹੋਰ ਵੀ ਅਸੀਂ ਸਟਰੀਟ ਲਾਈਟ, ਸਫਾਈ, ਵਾਟਰ ਸਪਲਾਈ, ਸੀਵਰੇਜ, ਇਹ ਸਾਰਾ ਮੇਨਟੇਨ ਕੀਤਾ ਹੋਇਆ ਆ।
ਸਰ, ਟ੍ਰੈਫਿਕ ਬਾਰੇ ਕੀ ਕਹੋਗੇ, ਜਿਹੜੇ ਸ਼ਹਿਰ ਵਿੱਚ ਟ੍ਰੈਫਿਕ
ਟ੍ਰੈਫਿਕ ਸ਼ਹਿਰ ਦੇ ਵਿੱਚ ਤਾਂ ਹੁਣ ਮੇਲੇ 'ਚ ਤਾਂ ਦੁਕਾਨਦਾਰਾਂ ਲਾਉਣੀ ਆ ਦੁਕਾਨਾਂ, ਬਾਅਦ ਦੇ ਵਿੱਚ ਇਹਦੇ ਬਾਰੇ ਸੋਚਾਂਗੇ। ਥੋੜਾ ਅਪੀਲ ਕਰਾਂਗੇ ਸ਼ਹਿਰ ਵਾਸੀਆਂ ਨੂੰ ਵੀ ਆਪਣੀ ਦੁਕਾਨਾਂ ਦੇ ਅੰਦਰ ਹੀ ਸਮਾਨ ਰੱਖਿਆ ਜਾਵੇ।
ਇਹ ਟਰਾਲੀਆਂ ਵਗੈਰਾ ਜਿਹੜੀਆਂ ਆਉਂਦੀਆਂ?
ਉਹ ਪੁਲਿਸ ਦਾ ਪੁਲਿਸ ਦੇ ਕੰਟਰੋਲ 'ਚ ਆ, ਉਹ ਕਰਨ- ਉਹਨਾਂ ਨਾਲ ਮੀਟਿੰਗ ਕਰਕੇ ਉਹ ਵੀ ਕਰਾਂਗੇ, ਬਾਹਰ ਹੀ ਲਾਵਾਂਗੇ।
ਹਾਂਜੀ ਭਾਈ, ਅੱਜ ਸਫਾਈ ਮੁਹਿੰਮ ਬਾਰੇ ਕੀ ਕਹਿਣਾ?
ਡੇਰਾ ਬਾਬਾ ਨਾਨਕ ਵਿਖੇ ਬਾਬੇ ਨਾਨਕ ਜੀ ਦਾ ਜਿਹੜਾ ਮੇਲਾ ਹਰ ਸਾਲ ਦੀ ਤਰ੍ਹਾਂ ਚਾਰ ਮਾਰਚ ਨੂੰ ਸ਼ੁਰੂ ਹੁੰਦਾ ਹੈ, ਉਹਦੇ ਸਬੰਧ ਚ ਅੱਜ ਸਾਰੇ ਸ਼ਹਿਰ ਦੀ ਸਫਾਈ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ, ਆਪਣੇ ਹੱਥਾਂ ਨਾਲ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿ ਜਿਹੜੀਆਂ ਸੰਗਤਾਂ ਪਿੱਛੇ ਹੁਸ਼ਿਆਰਪੁਰ ਤੋਂ ਪੈਦਲ ਚੱਲ ਕੇ ਆਉਂਦੀਆਂ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਇੱਕ ਪੈਰਾਂ ਦੇ ਵਿੱਚ ਇੱਕ ਰਤੀ ਭਰ ਵੀ ਜਿਹੜਾ ਬਜਰੀ ਦਾ ਉਹ ਨਾ ਲੱਗੇ। ਇਹਨੂੰ ਮੁੱਖ ਰੱਖ ਕੇ ਮੇਰੇ ਨਾਲ ਜਈ ਸਾਹਿਬ, ਹੋਰ ਮੇਰਾ ਸਾਰਾ ਸਟਾਫ ਜਿਹੜਾ ਮਿਊਨਿਸਪਲ ਕਮੇਟੀ ਦਾ, ਸਾਰੇ ਸ਼ਹਿਰ ਵਾਸੀ ਤੇ ਇਲਾਕਾ ਵਾਸੀ ਆਪਾਂ ਇਕੱਠੇ ਹੋ ਕੇ ਆਪਣੇ ਹੱਥਾਂ ਨਾਲ ਜਿਹੜੀ ਸੇਵਾ ਕਰਨ ਦਾ ਪ੍ਰਣ ਕੀਤਾ ਕਿ ਆਪਣੇ ਹੱਥਾਂ ਨਾਲ ਗੁਰੂ ਮਹਾਰਾਜ ਦਾ ਘਰ ਜਿਹੜਾ ਵਾ ਉਹਨੂੰ ਸਾਫ਼ ਸੁਥਰਾ ਰੱਖਣਾ ਸਾਡਾ ਜਿਹੜਾ ਫਰਜ਼ ਆ, ਉਹਨੂੰ ਲੈ ਕੇ ਅੱਜ ਆਪਾਂ ਸੇਵਾ ਦਾ ਸ਼ੁਰੂ ਕੀਤਾ।
ਸਰ, ਇੱਕ ਵਪਾਰ ਮੰਡਲ ਨੇ ਬੜਾ ਤੁਹਾਡਾ ਸਾਥ ਦਿੱਤਾ, ਉਹਨਾਂ ਬਾਰੇ?
ਵੇਖੋ, ਜਿਹੜਾ ਵਪਾਰ ਮੰਡਲ ਮੇਰਾ ਵੀਰ ਰਜੀਵ ਸੋਨੀ ਜੀ ਬਣੇ ਨੇ, ਪ੍ਰਧਾਨ ਬਣਾਏ ਵਪਾਰ ਮੰਡਲ ਦੇ, ਇਹਨਾਂ ਨੇ ਜਦੋਂ ਦਾ ਇਹਨਾਂ ਨੂੰ ਪ੍ਰਧਾਨ ਬਣਾਇਆ ਨਾ, ਆਪਣੇ ਘਰ ਦੇ ਕੰਮ ਛੱਡ ਕੇ ਤੇ ਸ਼ਹਿਰ ਦੀ ਸੁੰਦਰਤਾ ਵਾਸਤੇ, ਸਫਾਈ ਵਾਸਤੇ ਉਚੇਚਾ ਧਿਆਨ ਦਿੱਤਾ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਵੇਖੋ, ਜ਼ਿੰਮੇਵਾਰੀ ਲੈਣੀ ਬੜੀ ਸੌਖੀ ਗੱਲ ਆ, ਪਰ ਜ਼ਿੰਮੇਵਾਰੀ ਨਿਭਾਉਣੀ ਬੜੀ ਔਖੀ ਗੱਲ ਆ। ਮੈਂ ਕਹਿੰਦਾ ਜੇ ਕਿਸੇ ਨੂੰ ਪ੍ਰਮਾਤਮਾ ਜ਼ਿੰਮੇਵਾਰੀ ਦਿੰਦਾ ਹੈ, ਉਹਨੂੰ ਤਨਦੇਹੀ ਨਾਲ, ਇਮਾਨਦਾਰੀ ਨਾਲ ਜਿਹੜੀ ਉਹ ਜ਼ਿੰਮੇਵਾਰੀ ਨੂੰ ਨਿਭਾਉਣਾ ਚਾਹੀਦਾ। ਮੈਂ ਇਹਦੇ ਕੋ ਵੀਰ ਕੋ ਵੀ, ਜਿਹੜਾ ਵਪਾਰ ਮੰਡਲ ਦਾ ਪ੍ਰਧਾਨ ਬਣਾ, ਉਹਦੇ ਕੋਲ ਵੀ ਤਾਂ ਸ਼ਹਿਰ ਵਾਸੀਆਂ ਕੋ ਵੀ ਇਹੀ ਉਮੀਦ ਰੱਖਣਾ, ਆਪਣਾ ਸ਼ਹਿਰ ਆ, ਆਪਣਾ ਘਰ ਆ, ਆਪਣਾ ਪਰਿਵਾਰ ਆ। ਜੇ ਆਪਾਂ ਘਰ ਦੀ ਸਫਾਈ ਰੱਖਣੀ ਆ ਤੇ ਸਾਨੂੰ ਚਾਰ ਚੁਫੇਰੇ ਦੀ ਸਫਾਈ ਵੀ ਰੱਖਣੀ ਬਹੁਤ ਜ਼ਰੂਰੀ ਹੈ।
ਸਰ, ਹੁਣ ਤੁਹਾਨੂੰ ਚੇਅਰਮੈਨੀ ਮਿਲ ਗਈ ਹੈ ਤੇ ਹੁਣ ਇਸ ਬਾਰੇ ਬੈਨੀਫਿਟ ਕੀ ਹੋਏਗਾ ਇਹਦਾ?
ਦੇਖੋ, ਜਿਹੜੀ ਮੈਨੂੰ ਚੇਅਰਮੈਨੀ ਮਿਲੀ ਆ, ਉਹ ਹੈਗੀ ਆ ਸਮਾਲ ਇੰਡਸਟਰੀ ਡਿਵੈਲਪਮੈਂਟ ਜਿਹੜਾ ਬੋਰਡ ਦੀ ਚੇਅਰਮੈਨੀ ਪੰਜਾਬ ਸਰਕਾਰ ਨੇ ਮੈਨੂੰ ਦਿੱਤੀ ਆ। ਉਹ ਇੰਡਸਟਰੀ ਨੂੰ ਜਿਹੜਾ ਪ੍ਰਮੋਟ ਕਰਨਾ ਸਾਡਾ ਮੇਨ ਏਜੰਡਾ ਕਿ ਇੰਡਸਟਰੀ ਵੱਧ ਤੋਂ ਵੱਧ ਜਿਹੜੀ ਪੰਜਾਬ 'ਚ ਲੈ ਕੇ ਆਉਣੀ ਆ। ਜਦੋਂ ਇੰਡਸਟਰੀ ਵੱਧ ਆਏਗੀ, ਉਹ ਸੂਬੇ ਦੀ ਤਰੱਕੀ ਹੋਏਗੀ, ਬੇਰੁਜ਼ਗਾਰ ਜਿਹੜੇ ਬੱਚੇ ਨੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਇੰਡਸਟਰੀ 'ਚ। ਮੇਰਾ ਪਹਿਲਾ ਇਹੀ ਹੋਊਗਾ ਕਿ ਵੱਧ ਤੋਂ ਵੱਧ ਮੈਂ ਕੋਸ਼ਿਸ਼ ਕਰਾਂਗਾ ਕਿ ਆਪਣੇ ਹਲਕੇ 'ਚ ਕੋਈ ਐਸੀ ਇੰਡਸਟਰੀ ਲੈ ਕੇ ਆਵਾਂ ਕਿ ਜਿਹਦੇ ਨਾਲ ਇਲਾਕੇ ਨੂੰ, ਇਲਾਕੇ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਤੇ ਵੱਧ ਤੋਂ ਵੱਧ ਫਾਇਦਾ ਹੋਵੇ।